ਵਾਹਿਗੁਰੂ। ਬਾਬਾ ਜੀ, ਮੈਕਡੀ ਦੇ ਸਾਹਮਣੇ ਹੈਗੇ ਆ ਅਸੀਂ, ਮੈਕਡੀ ਦੇ ਸਾਹਮਣੇ। ਆਜੋ ਆਜੋ ਜੀ।
ਸਿੱਧੇ ਗਾਤਰੇ ਪਾਓ ਸਿੱਧੇ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਾਲ ਹੀ।
ਕੈਮਰੇ ਫੜੇ ਨਾ ਆ, ਪਾਲਾ ਇਸ ਤਰ੍ਹਾਂ ਕ੍ਰੋਸ ਕਰਕੇ ਪਾਲਾ ਸਾਰੇ।
ਗੱਲ।
ਹੁਣ ਏਦਾਂ ਕਰਨਾ ਵਾ, ਹੁਣ ਆਪਾਂ ਗੱਲ ਨਹੀਂ ਕਰਨੀ ਕੋਈ। ਓ ਬਾਬਾ ਜੀ,
ਬਾਹਾਂ ਕੀ ਆਪਣੇ ਬੰਦ
ਨਾ ਭੱਜੋ ਤਾਂ ਕੈਮਰੇ ਲੈ ਲਓ। ਮੇਰੀ ਗੱਲ ਸੁਣ, ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ। ਓ ਬਾਦਸ਼ਾਹ ਬਾਬਾ ਜੀ, ਕੈਮਰੇ ਲੈ ਕੇ ਸਿੱਧੇ ਦਰਬਾਰ ਚੋਂ। ਜਾਂ ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ
ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਆ ਸਾਰੇ ਭਲਾ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ, ਸਾਰੇ ਅਲੱਗ।
ਤੂੰ ਕੀ ਕਹਿਣ ਡਿਆ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ, ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ।
ਨਹੀਂ, ਮੈਂ ਪਛਾਣ ਜਾ ਫਿਰ ਕਰ ਲੇਂਗੇ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬਾਜ।
ਤੁਹਾਡੇ ਮੈਂ ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਉਹ ਚੌਂਕ 'ਚ ਜਾਓ ਪਰੇ।
ਇੱਥੇ ਦਿਖਣਾ ਨਹੀਂ ਚਾਹੀਦਾ।
ਸਾਰੇ ਇੱਥੋਂ ਨਿਕਲ ਜਾਓ, ਇੱਥੇ ਸਾਨੂੰ ਜਿਹੜਾ ਦੇਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐ ਨੂੰ ਨਹੀਂ ਆਉਣਾ।
ਜਿਹੜੇ ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ, ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।
ਚਲੋ ਉਧਰ।
ਵਾਹਿਗੁਰੂ। ਬਾਬਾ ਜੀ, ਮੈਕਡੀ ਦੇ ਸਾਹਮਣੇ ਹੈਗੇ ਆ ਅਸੀਂ, ਮੈਕਡੀ ਦੇ ਸਾਹਮਣੇ। ਆਜੋ ਆਜੋ ਜੀ।
ਸਿੱਧੇ ਗਾਤਰੇ ਪਾਓ ਸਿੱਧੇ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਾਲ ਹੀ।
ਕੈਮਰੇ ਫੜੇ ਨਾ ਆ, ਪਾਲਾ ਇਸ ਤਰ੍ਹਾਂ ਕ੍ਰੋਸ ਕਰਕੇ ਪਾਲਾ ਸਾਰੇ।
ਗੱਲ।
ਹੁਣ ਏਦਾਂ ਕਰਨਾ ਵਾ, ਹੁਣ ਆਪਾਂ ਗੱਲ ਨਹੀਂ ਕਰਨੀ ਕੋਈ। ਓ ਬਾਬਾ ਜੀ,
ਬਾਹਾਂ ਕੀ ਆਪਣੇ ਬੰਦ
ਨਾ ਭੱਜੋ ਤਾਂ ਕੈਮਰੇ ਲੈ ਲਓ। ਮੇਰੀ ਗੱਲ ਸੁਣ, ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ। ਓ ਬਾਦਸ਼ਾਹ ਬਾਬਾ ਜੀ, ਕੈਮਰੇ ਲੈ ਕੇ ਸਿੱਧੇ ਦਰਬਾਰ ਚੋਂ। ਜਾਂ ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ
ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਆ ਸਾਰੇ ਭਲਾ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ, ਸਾਰੇ ਅਲੱਗ।
ਤੂੰ ਕੀ ਕਹਿਣ ਡਿਆ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ, ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ।
ਨਹੀਂ, ਮੈਂ ਪਛਾਣ ਜਾ ਫਿਰ ਕਰ ਲੇਂਗੇ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬਾਜ।
ਤੁਹਾਡੇ ਮੈਂ ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਉਹ ਚੌਂਕ 'ਚ ਜਾਓ ਪਰੇ।
ਇੱਥੇ ਦਿਖਣਾ ਨਹੀਂ ਚਾਹੀਦਾ।
ਸਾਰੇ ਇੱਥੋਂ ਨਿਕਲ ਜਾਓ, ਇੱਥੇ ਸਾਨੂੰ ਜਿਹੜਾ ਦੇਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐ ਨੂੰ ਨਹੀਂ ਆਉਣਾ।
ਜਿਹੜੇ ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ, ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।
ਚਲੋ ਉਧਰ।